Snow Music Studio.
ਇਹ ਸਰ, ਸ਼ਹਿਰ 'ਚ ਕੋਈ ਲੁਟੇਰਾ ਗੈਂਗ ਦਾ ਪਤਾ ਲੱਗਾ ਜੀ ਕੁਛ?
ਬੇਸਿਕਲੀ ਮੋਨਾ ਗ੍ਰੀਨ ਸੁਸਾਇਟੀ ਹੈ ਜੀ ਵੀਆਈਪੀ ਰੋਡ ਤੇ। ਉੱਥੇ ਸਾਨੂੰ ਅ, ਸੂਚਨਾ ਮਿਲੀ ਸੀਗੀ ਕਿ ਉੱਥੇ ਦੋ ਲੇਡੀਜ਼ ਨੇ ਆ ਕੇ ਅ, ਕਾਫੀ ਸਾਰਾ ਸੋਨਾ ਤੇ ਘਰ 'ਚ ਪਏ ਕੈਸ਼ ਦੀ ਲੁੱਟ ਕੀਤੀ ਹੈ, ਤੇ ਉਸ ਦੇ ਬਾਰੇ ਸਾਡੇ ਕੋਲ ਸੀਸੀਟੀਵੀ ਫੁਟੇਜ ਹੈਗੀ, ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਬਹੁਤ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਇੱਕ ਅ, ਪਤਾ ਲੱਗਾ ਜੀ ਕੌਣ ਆ, ਕਿੱਥੋਂ ਆਏ, ਕਿੱਦਾਂ ਹੋ ਰਿਹਾ ਕੁਛ?
ਦੋ ਔਰਤਾਂ ਸੀਗੀਆਂ। ਇਹ ਬੇਸਿਕਲੀ ਸਿਕਿਉਰਿਟੀ ਗਾਰਡ ਨੂੰ ਪੁੱਛ ਕੇ ਕਿ ਕਿਸੇ ਘਰ 'ਚ ਮੇਡ ਦੀ ਜ਼ਰੂਰਤ ਹੈ, ਤਾਂ ਉਹ ਚਲੀਆਂ ਗਈਆਂ ਅੰਦਰ ਫਲੈਟ 'ਚ, ਜਿੱਥੇ ਕਿ ਜਿੱਥੋਂ ਕੋਈ ਰਿਕੁਆਇਰਮੈਂਟ ਆਈ ਸੀ। ਉਸ ਫਲੈਟ 'ਚ ਜਾ ਕੇ ਇੱਕ ਬਜ਼ੁਰਗ ਮਾਤਾ ਸੀਗੀ, ਉਹਦੇ ਨਾਲ ਉਹਨਾਂ ਨੇ ਹੈਲਪ ਕਰਾਉਣ ਦੇ ਬਹਾਨੇ ਉਹ ਜਦੋਂ ਉਹਦਾ ਧਿਆਨ ਇੱਧਰ ਉੱਧਰ ਹੋਇਆ ਤਾਂ ਇਹਨਾਂ ਨੇ ਡਰਾਅਰ 'ਚੋਂ ਪੈਸੇ ਤੇ ਸੋਨਾ ਸੀਗਾ ਜਿਹੜਾ ਉਹਨਾਂ ਦਾ ਪੁਸ਼ਤੈਨੀ ਸੋਨਾ ਪਿਆ ਸੀਗਾ, ਉਹ ਕੱਢ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਕਿੰਨਾ ਕੁ ਸੋਨਾ ਲੈ ਗਏ ਸਰ, ਪਤਾ ਲੱਗਾ ਜੀ ਕੁਛ?
ਉਹਨਾਂ ਦੇ ਦੱਸਣ ਦੇ ਮੁਤਾਬਕ ਲਗਭਗ ਸੌ ਤੋਲਾ ਸੋਨਾ ਸੀਗਾ ਉਹਨਾਂ ਦੀ ਬੇਟੀ ਦਾ ਤੇ ਉਹਨਾਂ ਦਾ ਤੇ ਪੁਰਾਣਾ ਸਾਰਾ।
ਅੱਛਾ ਜੀ, ਕੀ ਅਪੀਲ ਕਰਨਾ ਚਾਹੁੰਦੇ ਤੁਸੀਂ ਸ਼ਹਿਰ ਵਾਸੀਆਂ ਨੂੰ ਜੀ?
ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਾਂ ਨੂੰ ਵੀ, ਕਿ ਕਿਸੇ ਵੀ ਅਨਆਇਡੈਂਟੀਫਾਈਡ ਮੇਡ ਨੂੰ, ਕੰਮ ਵਾਲੇ ਨੂੰ ਅੰ- ਘਰ ਦੇ ਅੰਦਰ ਨਾ ਵਾੜਿਆ ਜਾਵੇ, ਸੁਸਾਇਟੀ ਦੇ ਅੰਦਰ ਨਾ ਵਾੜਿਆ ਜਾਵੇ। ਉਹਨਾਂ ਦੀ ਪ੍ਰੋਪਰ ਪੁਲਿਸ ਵੈਰੀਫਿਕੇਸ਼ਨ ਕਰਾਓ ਤੇ ਉਹਨਾਂ ਨੂੰ ਪ੍ਰੋਪਰ ਉਹਨਾਂ ਦਾ ਬ- ਅ, ਜਿਹੜਾ ਬੈਕਗਰਾਉਂਡ ਚੈੱਕ ਕਰਕੇ ਹੀ ਉਹਨਾਂ ਨੂੰ ਕੰਮ ਤੇ ਰੱਖੋ ਤੇ ਆਪਦਾ ਸੀਸੀਟੀਵੀ ਕਵਰੇਜ ਪੂਰੀ ਪ੍ਰੋਪਰ ਇੰਸ਼ੋਰ ਕਰੋ, ਘਰ ਦੇ ਬਾਹਰ ਵੀ ਹੋਵੇ ਤੇ ਸੁਸਾਇਟੀ ਦੇ ਅੰਦਰ ਵੀ ਹੋਵੇ, ਸੋ that ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ ਤੇ ਛੇਤੀ ਤੋਂ ਛੇਤੀ ਟਰੇਸ ਕੀਤਾ ਜਾ ਸਕੇ ਤੇ ਪੁਲਿਸ ਦਾ ਸਹਿਯੋਗ ਕੀਤਾ ਜਾਵੇ।